ਬੜਾ ਸੈਡ ਤੇ ਇਮੋਸ਼ਨਲ ਗੱਲ ਆ, ਕਿਉਂਕਿ ਆਪਾਂ ਉਸ ਥਾਂ ਤੇ ਖੜੇ ਆ। ਸਭ ਤੋਂ ਵੱਡੀ ਗੱਲ, ਇੱਕ ਨੌਜਵਾਨ ਪਿਤਾ, ਹਸਬੈਂਡ ਤੇ ਕਿਸੇ ਦਾ ਬੇਟਾ ਸਾਤੋਂ ਖੋਹ ਲਿਆ ਦਿਨ ਦਿਹਾੜੇ। ਗ੍ਰੇਟ ਬੰਦਾ ਸੀ ਜੀ, ਪੰਥਕ ਸੀ, ਪੰਥਕ ਸੋਚ ਰੱਖਣ ਵਾਲਾ ਸੀਗਾ। ਬਹੁਤ ਦੇਰ ਤੋਂ ਫਰੌਤੀ ਦੀਆਂ ਕਾਲਾਂ ਆਉਂਦੀਆਂ ਸੀਗੀਆਂ, ਜਿਹੜੀ ਰੈਨਸਮ ਮਨੀ ਮੰਗੀ ਜਾਂਦੀ ਆ, ਤੇ ਬੜੀ ਦੇਰ ਤੋਂ ਇਹਨਾਂ ਨੇ ਪੁਲਿਸ ਨਾਲ ਵੀ ਗੱਲ ਕਰੀ ਸੀ। ਆਪਾਂ ਨੂੰ ਪਤਾ ਵੀ ਪੁਲਿਸ ਬਹੁਤਾ ਕੁਝ ਕਰਦੀ ਨਹੀਂ। ਜੇ ਆਪਾਂ ਇਹਨੂੰ ਨਾ ਰੋਕਿਆ ਆਪਣੀ ਕਮਿਊਨਿਟੀ ਵਾਸਤੇ, ਜਿਹੜਾ ਡਰ ਪਾਉਣਾ ਚਾਹੁੰਦੇ ਆ ਸਾਡੇ 'ਚ, ਉਹ ਪਾਉਣ ਦੇ ਵਿੱਚ ਉਹਨਾਂ ਨੇ ਫਿਰ ਕਾਮਯਾਬ ਹੋ ਜਾਣਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਪਣੇ ਇਲੈਕਟਡ ਅਫੀਸ਼ੀਅਲਸ ਨੇ, ਆਪਣੇ ਮਿਨਿਸਟਰ ਵੀ ਨੇ, ਰੂਬੀ ਸਹੋਤਾ ਨੂੰ ਇਸੇ ਰਿਲੇਟਡ ਹੀ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸੋ ਮੇਰੀ ਗੱਲ ਵੀ ਹੋਈ ਆ ਉਹਨਾਂ ਨਾਲ, ਬੜਾ ਪੋਜ਼ਿਟਿਵ ਰਿਸਪੌਂਸ ਆ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਅਕਸਰ ਹੀ ਆਪਾਂ ਗੱਲਾਂ ਕਰਦੇ ਹਾਂ, ਜੇ ਇੱਥੇ ਕੈਨੇਡਾ ਦੀ ਗੱਲ ਕੀਤੀ, ਬੜਾ ਹੀ ਖੂਬਸੂਰਤ ਮੁਲਕ ਆ, ਪਰ ਅੱਜ ਕੱਲ੍ਹ ਕਹਿੰਦੇ ਕਿਸੇ ਦੀ ਜਿਵੇਂ ਨਿਗਾਹ ਹੀ ਲੱਗ ਗਈ ਹੁੰਦੀ। ਔਰ ਪਿਛਲੇ ਦਿਨਾਂ ਦੇ ਵਿੱਚ ਜਿਹੜੇ harjit singh dhadda ਉਹਨਾਂ ਦਾ ਕਤਲ ਹੋਇਆ, ਔਰ ਅੱਜ ਉਹਨਾਂ ਦੇ ਉਸੇ ਕਤਲ ਦੇ ਸਬੰਧ ਦੇ ਵਿੱਚ ਇੱਕ ਟਾਊਨ ਹਾਲ ਮੀਟਿੰਗ ਰੱਖੀ ਗਈ, ਔਰ ਉਹਦੇ ਬਾਅਦ ਚੋਂ ਕੈਂਡਲ ਮਾਰਚ ਕੱਢਿਆ ਗਿਆ ਫੈਮਿਲੀ ਕੰਨੀਓ, ਨਾਲ ਕਮਿਊਨਿਟੀ ਦੇ ਪਤਵੰਤੇ ਸੱਜਣ ਵੀ ਹਾਜ਼ਰ ਹੋਏ। ਔਰ ਮੇਰੇ ਨਾਲ ਬਾਈ ਲਖਵਿੰਦਰ ਸਿੰਘ ਨੇ। ਬਾਈ ਜੀ, ਕੀ ਕਹੋਗੇ, ਕਿਵੇਂ ਦੇਖਦੇ ਆ?
ਦੇਖੋ ਜੀ, ਬੜਾ ਸੈਡ ਤੇ ਇਮੋਸ਼ਨਲ ਗੱਲ ਆ, ਕਿਉਂਕਿ ਆਪਾਂ ਉਸ ਥਾਂ ਤੇ ਖੜੇ ਆ। ਤੇ ਮੇਰਾ ਪਰਸਨਲੀ ਤੌਰ ਤੇ ਦੋਸਤ ਵੀ ਸੀ, ਮੈਂ ਬਿਜ਼ਨਸ ਵੀ ਕਰਦਾ ਸੀ ਇਹਨਾਂ ਦੇ ਨਾਲ, ਕਿਉਂਕਿ ਇੰਸ਼ੋਰੈਂਸ ਦਾ ਤੇ ਸੇਫਟੀ ਕੰਪਲਾਈਂਸ ਦਾ ਕੰਮ ਕਰਦੇ ਸੀ। ਗ੍ਰੇਟ ਬੰਦਾ ਸੀ ਜੀ, ਪੰਥਕ ਸੀ, ਪੰਥਕ ਸੋਚ ਰੱਖਣ ਵਾਲਾ ਸੀਗਾ। ਸਭ ਤੋਂ ਵੱਡੀ ਗੱਲ, ਇੱਕ ਨੌਜਵਾਨ ਪਿਤਾ, ਹਸਬੈਂਡ ਤੇ ਕਿਸੇ ਦਾ ਬੇਟਾ ਸਾਤੋਂ ਖੋਹ ਲਿਆ ਦਿਨ ਦਿਹਾੜੇ। ਇਹ ਜਿੰਨੀ ਇਹ ਇਹਨਾਂ ਨੂੰ ਬਹੁਤ ਦੇਰ ਤੋਂ ਫਰੌਤੀ ਦੀਆਂ ਕਾਲਾਂ ਆਉਂਦੀਆਂ ਸੀਗੀਆਂ, ਜਿਹੜੀ ਰੈਨਸਮ ਮਨੀ ਮੰਗੀ ਜਾਂਦੀ ਆ, ਤੇ ਬੜੀ ਦੇਰ ਤੋਂ ਇਹਨਾਂ ਨੇ ਪੁਲਿਸ ਨਾਲ ਵੀ ਗੱਲ ਕਰੀ ਸੀ। ਸੋ ਆਪਾਂ ਨੂੰ ਪਤਾ ਵੀ ਪੁਲਿਸ ਬਹੁਤਾ ਕੁਝ ਕਰਦੀ ਨਹੀਂ, ਤੇ ਉਹਦੇ ਕਰਕੇ ਇਹ ਹੈਪਨ ਹੋਇਆ, ਇਹ ਆਪਣੇ ਸਾਹਮਣੇ ਆ। ਸੋ ਇਦਾਂ ਦੇ ਜੇ ਆਪਾਂ ਇਹਨੂੰ ਨਾ ਰੋਕਿਆ ਆਪਣੀ ਕਮਿਊਨਿਟੀ ਵਾਸਤੇ, ਜਿਹੜਾ ਡਰ ਪਾਉਣਾ ਚਾਹੁੰਦੇ ਆ ਸਾਡੇ 'ਚ, ਉਹ ਪਾਉਣ ਦੇ ਵਿੱਚ ਉਹਨਾਂ ਨੇ ਫਿਰ ਕਾਮਯਾਬ ਹੋ ਜਾਣਾ। ਅੱਜ ਆਪਾਂ ਜਿਹੜੀ ਮੀਟਿੰਗ ਰੱਖੀ ਸੀ, ਟਾਊਨ ਹਾਲ ਮੀਟਿੰਗ ਡਿਕਸੀ ਕੋਲ, ਉਹ ਹਾਲ ਛੋਟਾ ਪੈ ਗਿਆ, ਐਡੀ ਵੱਡੀ ਗਿਣਤੀ ਦੇ ਵਿੱਚ ਸੰਗਤ ਆਈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਵੀ ਮਤਲਬ ਇਦਾਂ ਦੀਆਂ ਮੀਟਿੰਗਾਂ ਕਰਾਂਗੇ ਤਾਂ ਕਿ ਆਪਾਂ ਆਪਣੀ ਕਮਿਊਨਿਟੀ ਨੂੰ ਸੇਫ ਰੱਖ ਸਕੀਏ।
ਪਰ ਜੇ ਗੱਲ ਕੀਤੀ ਜਾਵੇ, ਆਪਾਂ ਕਮਿਊਨਿਟੀ ਮੀਟਿੰਗ ਦੀ ਗੱਲ ਕਰਦੇ ਹਾਂ, ਆਪਾਂ ਇਕੱਠ ਬੜੇ ਕਰ ਲੈਂਦੇ ਹਾਂ ਜੀ। ਦੇਖੋ, ਫਿਊਨਰਲ ਹੋਣਾ ਉਦਣ ਵੀ ਇਕੱਠ ਹੋ ਜਾਣਾ, ਭੋਗ ਤੇ ਵੀ ਹੋ ਜਾਣਾ, ਬਾਅਦ ਚੋਂ ਅਸੀਂ ਤਿੱਤਰ ਬਿੱਤਰ ਹੋ ਜਾਂਦੇ ਹਾਂ, ਸਾਡੇ ਰੁਝਾਵੇਂ ਲਾ ਲਓ, ਸਾਡੇ ਕੰਮਕਾਰ ਲਾ ਲਓ। ਪਰ ਇਹਦੇ ਲਈ ਤਾਂ ਸਾਨੂੰ ਇੱਕ ਕਹਿੰਦੇ ਹੁੰਦੇ ਆ ਵੀ ਹਾਰਾ ਨਾਰਾ ਮਾਰਨਾ ਹੀ ਪੈਣਾ, ਉਹ ਤੋਂ ਬਗੈਰ ਇਹ ਗੱਲ ਬਣਨੀ ਨਹੀਂ। ਕਿੱਦਾਂ ਇਹ ਕਰੋਗੇ, ਮੈਨੇਜ ਕਿੱਦਾਂ ਕਰੋ?
ਇਹ ਜੀ ਆਪਾਂ ਇੱਕ ਕਮੇਟੀ ਬਣਾ ਰਹੇ ਹਾਂ। ਕਮੇਟੀ ਉਹ ਇੱਕ ਤਾਂ ਉਹਨਾਂ ਦਾ ਇੱਕ ਪਾਰਟ harjit singh dhadda ਵਾਸਤੇ ਹੋਊਗਾ, ਇੱਕ ਓਵਰਆਲ ਆਪਾਂ ਗੱਲ ਕਰ ਸਕੀਏ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਪਣੇ ਇਲੈਕਟਡ ਅਫੀਸ਼ੀਅਲਸ ਨੇ, ਆਪਣੇ ਮਿਨਿਸਟਰ ਵੀ ਨੇ, ਰੂਬੀ ਸਹੋਤਾ ਨੂੰ ਬਹੁਤ ਇਹ ਇਸੇ ਰਿਲੇਟਡ ਹੀ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ, ਉਹਨਾਂ ਨਾਲ ਵੀ ਗੱਲ ਕਰਾਂਗੇ।
ਜ਼ਿੰਮੇਵਾਰੀ ਮਿਲੀ ਜੀ।
ਸੋ ਮੇਰੀ ਗੱਲ ਵੀ ਹੋਈ ਆ ਉਹਨਾਂ ਨਾਲ, ਬੜਾ ਪੋਜ਼ਿਟਿਵ ਰਿਸਪੌਂਸ ਆ ਉਹਨਾਂ ਦਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਗੱਲ ਕਰਕੇ ਤਿੰਨਾਂ ਗੌਰਮੈਂਟਾਂ ਦੇ ਲੈਵਲ ਤੇ, ਕਿਉਂਕਿ ਐਡੇ ਵੱਡੇ ਇਕੱਠ 'ਚ ਤਾਂ ਹੋ ਨਹੀਂ ਸਕਦਾ। ਆਪਾਂ ਇੱਕ ਅਜੇ ਤਾਂ ਪੰਜ ਮੈਂਬਰ ਨੇ, ਆਪਾਂ ਮੈਨੂੰ ਲੱਗਦਾ ਸੱਤ ਜਾਂ ਗਿਆਰਾਂ ਮੈਂਬਰ ਕਮੇਟੀ 'ਚ ਪਾ ਕੇ ਸੋ ਫਿਰ ਆਪਾਂ ਚੱਲਾਂਗੇ। ਮੈਂ ਤਾਂ ਹੀ ਉੱਥੇ ਵੀ ਰਿਕੁਐਸਟ ਕੀਤੀ ਸੀ ਵੀ ਉਹ ਵੀਰ ਇਹ ਕਮੇਟੀ 'ਚ ਆਉਣ ਜਿਹੜੇ ਕੰਮ ਕਰ ਸਕਦੇ ਹੋਣ। ਤੁਹਾਨੂੰ ਆਪਣਾ ਟਾਈਮ ਵੀ ਸਪੇਅਰ ਕਰਨਾ ਪੈਣਾ, ਆਪਦੇ ਕੋਲੋਂ ਪੈਸੇ ਵੀ ਲਾਉਣੇ ਪੈਣੇ ਆ। ਜੇ ਸਾਨੂੰ ਅਫੀਸ਼ੀਅਲਸ ਕੱਲ੍ਹ ਨੂੰ ਆਊਟਵੇ ਸੱਦ ਲੈਂਦੇ ਆ ਤਾਂ ਸਾਨੂੰ ਉਹਨਾਂ ਦੇ ਸਮੇਂ ਮੁਤਾਬਕ ਜਾਣਾ ਪੈਣਾ। ਸੋ ਆਪਾਂ ਨੂੰ ਇਹ ਕੰਮ ਕਰਨਾ ਪੈਣਾ ਤੇ ਕਰਨਾ ਵੀ ਚਾਹੀਦਾ।
ਤੇ ਜੇ ਆਪਾਂ ਹੁਣ ਇਹਨਾਂ ਦੀ ਗੱਲ ਕੀਤੀ ਜਾਵੇ, ਹੁਣ ਜੇ ਫਿਊਨਰਲ ਦੀ, ਉਹ ਕਿਸ ਦਿਨ ਰੱਖਿਆ ਜੀ ਤੇ ਭੋਗ ਵਗੈਰਾ ਕਿੱਦਣ ਹੈ ਜੀ?
ਆਉਣ ਵਾਲੇ ਸ਼ਨੀਚਰਵਾਰ ਇਹਨਾਂ ਦਾ ਹੈਗਾ ਜੀ ਫਿਊਨਲ। ਸੋ ਆਪਾਂ ਕੱਲ੍ਹ ਡਿਕਸੀ ਗੁਰਦੁਆਰਾ ਸਾਹਿਬ ਪਾਠ ਪ੍ਰਕਾਸ਼ ਹੋਣਗੇ। ਫਿਊਨਲ ਤੋਂ ਬਾਅਦ ਜਿਵੇਂ ਆਪਾਂ ਹੁੰਦਾ ਹੀ ਆ ਆਪਣੇ ਭੋਗ ਪੈਂਦੇ ਨੇ। ਸੋ ਮੈਨੂੰ ਉਮੀਦ ਆ ਅੱਜ ਦੇ ਇਕੱਠ ਨੂੰ ਦੇਖ ਕੇ ਵੀ ਵੱਡੀ ਗਿਣਤੀ ਦੇ ਵਿੱਚ ਕਮਿਊਨਿਟੀ ਆਊਗੀ, ਕਿਉਂਕਿ ਜਦੋਂ ਬੰਦਾ ਚਲਿਆ ਜਾਂਦਾ ਦੁਨੀਆ ਤੋਂ, ਉਹਦੇ ਪਿੱਛੇ ਕਿੰਨਾ ਇਕੱਠ ਆ ਉਹ ਦੱਸਦਾ ਵੀ ਉਹਦੀ ਕਮਿਊਨਿਟੀ ਨੂੰ ਕਿੰਨੀ ਦੇਣ ਸੀ ਤੇ ਉਹਦਾ ਕਮਿਊਨਿਟੀ ਦੇ ਵਿੱਚ ਕਰੈਕਟਰ ਕਿੰਨਾ ਸੀ। ਕਿਉਂਕਿ ਇਦਾਂ ਦੇ ਜਿਹੜੇ ਗੈਂਗਸਟਰ ਨੇ ਉਹ ਕਿਸੇ ਦਾ ਮਰਡਰ ਕਰਨ ਤੋਂ ਬਾਅਦ ਉਹਦਾ ਕਰੈਕਟਰ ਅਸੈਸੀਨੇਟ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਕਿ ਉਹ ਇਸ ਕਤਲ ਨੂੰ ਜਸਟੀਫਾਈ ਕਰ ਸਕਣ। ਪਰ ਇਹਦਾ ਜਿੰਨੀ ਆਪਾਂ ਨਿੰਦਾ ਕਰੀਏ ਉਹ ਥੋੜ੍ਹੀ ਹੈ ਜੀ।
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਕਮਿਊਨਿਟੀ ਨੇ ਆਪਣਾ ਜਿਹੜਾ ਇੱਥੇ ਸਟਰੈਂਥ ਦਿਖਾਈ ਵੀ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਇਹ ਵਾਰਦਾਤਾਂ ਹੋ ਰਹੀਆਂ, ਜਿਹੜੇ ਹਾਲਾਤ ਕੈਨੇਡਾ ਦੇ ਬਣੇ ਹੋਏ ਆ, ਉਹਦੇ ਨਾਲ ਉਹ ਕਹਿੰਦੇ ਅਸੀਂ ਕਮਿਊਨਿਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਔਰ ਇਹ ਚੀਜ਼ਾਂ ਨੂੰ ਠੱਲ ਪੈਣੀ ਚਾਹੀਦੀ ਹੈ ਔਰ ਇਸ ਤਰ੍ਹਾਂ ਦੇ ਨਵੇਂ ਕਾਨੂੰਨ ਬਣਨੇ ਚਾਹੀਦੇ ਆ, ਕਿਉਂਕਿ ਨਵੀਂ ਸਰਕਾਰ ਹੁਣੇ ਹੀ ਹਲੇ ਚੁਣੀ ਗਈ ਆ ਔਰ ਮੈਂਬਰ ਪਾਰਲੀਮੈਂਟ ਰੂਬੀ ਸਹੋਤਾ, ਉਹਨਾਂ ਨੂੰ ਇਹ ਜਿਹੜੀ ਕ੍ਰਾਈਮ ਦੀ ਵੀ ਜ਼ਿੰਮੇਵਾਰੀ ਦਿੱਤੀ ਗਈ ਆ। ਉਹਨਾਂ ਨੇ ਵੀ ਕਿਹਾ ਵੀ ਅਸੀਂ ਪ੍ਰੋਵਿੰਸ਼ੀਅਲ ਚਾਹੇ ਫੈਡਰਲ ਤੱਕ ਪਹੁੰਚ ਕਰਾਂਗੇ ਤਾਂ ਕਿ ਇਸ ਤਰ੍ਹਾਂ ਦੇ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਜਿਹੜੇ ਇਸ ਤਰ੍ਹਾਂ ਦੇ ਗੋਲੀਆਂ ਚਲਾਉਣ ਵਾਲੇ ਜਿਹੜੇ ਲੋਕ ਨੇ, ਜਿਹੜੇ ਇੱਥੇ ਆਏ ਹੋਏ ਨੇ, ਕ੍ਰਿਮੀਨਲ ਮਾਈਂਡਡ ਲੋਕ ਨੇ, ਉਹਨਾਂ ਨੂੰ ਠੱਲ ਪਾਈ ਜਾ ਸਕੇ ਔਰ ਜੇ ਕਿਤੇ ਉਹ ਫੜੇ ਜਾਂਦੇ ਆ ਤਾਂ ਉਹਨਾਂ ਨੂੰ ਜ਼ਮਾਨਤਾਂ ਨਾ ਮਿਲਣ, ਕਿਉਂਕਿ ਕੈਨੇਡਾ ਦੇ ਜਿਹੜੇ ਲਾਅ ਨੇ ਉਹ ਬੜੇ ਹੀ ਸੌਫਟ ਨੇ। ਔਰ ਉਹ ਕਹਿੰਦੇ ਵੀ ਇਸ ਤਰ੍ਹਾਂ ਦੀ ਅਸੀਂ ਜਿਹੜੀ ਕਮੇਟੀ, ਜਿਵੇਂ ਲਖਵਿੰਦਰ ਜੀ ਕਹਿ ਕੇ ਗਏ ਨੇ ਵੀ ਇੱਕ ਕਮੇਟੀ ਬਣਾਈ ਆ ਪੰਜ ਪੰਜ ਤੋਂ ਸੱਤ ਮੈਂਬਰੀ ਦੇ ਵਿੱਚ, ਜਿਹੜੇ ਇਹਨਾਂ ਨਾਲ ਲੌਬੀ ਕਰਨਗੇ, ਮੀਟਿੰਗਾਂ ਕਰਨਗੇ। ਮੀਟਿੰਗਾਂ ਕਰਕੇ ਉਹ ਕਹਿੰਦੇ ਜਿਹੋ ਜਿਹਾ ਸੰਯੋਗ ਸਾਨੂੰ ਲੋੜ ਪਊ, ਅਸੀਂ ਕਮਿਊਨਿਟੀ ਨੂੰ ਵੀ ਅਸੀਂ ਇਹ ਆਪਣੇ ਵੀ ਉਹਨਾਂ ਨੂੰ ਪ੍ਰਾਰਥਨਾ ਕਰਦੇ ਹਾਂ ਵੀ ਜਦੋਂ ਜਦੋਂ ਸਾਨੂੰ ਲੋੜ ਹੈ ਤੁਸੀਂ ਸਾਡੇ ਇੱਕ ਬੋਲ ਤੇ ਆਓ ਤਾਂ ਕਿ ਅਸੀਂ ਉਹਨਾਂ ਨੂੰ ਇਕੱਠ ਦਿਖਾ ਸਕੀਏ ਵੀ ਯਾਰ ਇਕੱਲੀ ਇਹ ਸਾਡੀ ਲੋੜ ਨਹੀਂ, ਇਹ ਕਮਿਊਨਿਟੀ ਦੀ ਲੋੜ ਆ, ਇਹ ਜਿਹੜੇ ਇੱਥੋਂ ਦੇ ਪੰਜਾਬੀ ਭਾਈਚਾਰਾ ਉਹਦੀ ਲੋੜ ਆ, ਨਾ ਕਿ ਇਹ ਕਿਸੇ ਇੱਕ ਬੰਦੇ ਦੀ ਜ਼ਰੂਰਤ ਹੈ। ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਆ ਜੇ ਅੱਗੇ ਵੀ ਹੁੰਦੇ ਰਹਿਣਗੇ, ਕਿਉਂਕਿ ਪਹਿਲਾਂ ਵੀ ਬਹੁਤ ਬੰਦੇ ਮਰੇ ਨੇ। ਔਰ ਇਸ ਤਰ੍ਹਾਂ ਨਾਲ ਜਿਵੇਂ harjit singh dhadda ਜਿਨ੍ਹਾਂ ਦੀ ਡੈਥ ਹੋਈ, ਇੱਕ ਚੰਗੇ ਬਿਜ਼ਨਸਮੈਨ, ਕਾਮਯਾਬ ਬਿਜ਼ਨਸਮੈਨ ਸੀ, ਔਰ ਫਰੌਤੀਆਂ ਮੰਗਣਾ ਇੱਥੇ ਆਮ ਹੋ ਗਿਆ, ਕਿਉਂਕਿ ਜੋ ਕੈਨੇਡਾ ਅੱਜ ਤੋਂ ਦਸ ਸਾਲ ਪਹਿਲਾਂ ਸੀ ਉਹ ਕੈਨੇਡਾ ਹੁਣ ਕੈਨੇਡਾ ਨਹੀਂ ਰਿਹਾ। ਸੋ ਲੋੜ ਹੈ ਇਸ ਤਰ੍ਹਾਂ ਦੇ ਜਿਹੜੇ ਨਵੇਂ ਕਾਨੂੰਨ ਲਿਆਉਣ ਦੀ, ਤਾਂ ਕਿ ਜਿਹੜੇ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਠੱਲ ਪੈ ਸਕੇ ਔਰ ਉਹਨਾਂ ਨੂੰ ਇਹ ਕੰਨ ਹੋ ਸਕਣ ਵੀ ਜੇ ਤੁਸੀਂ ਇਸ ਤਰ੍ਹਾਂ ਦੀ ਕੋਈ ਵੀ ਵਾਰਦਾਤ ਜਾਂ ਸ਼ਰਾਰਤ ਜਾਂ ਚੋਰੀ ਜਾਂ ਕਿਸੇ ਨੂੰ ਮਾਰਦੇ ਹੋ ਜਾਂ ਫਰੌਤੀ ਲਈ ਰੈਂਸਮ ਕਾਲ ਕਰਦੇ ਹੋ ਤਾਂ ਤੁਹਾਨੂੰ ਇੱਥੇ ਉਹਦਾ ਜਿਹੜਾ ਰਿਜ਼ਲਟ ਸੁਖਾਲਾ ਨਹੀਂ ਮਿਲੇਗਾ, ਤੁਹਾਨੂੰ ਜੇਲ੍ਹ ਕੱਟਣੀ ਪਵੇਗੀ ਔਰ ਤੁਹਾਨੂੰ ਇੱਥੋਂ ਕੰਟਰੀ ਛੱਡ ਕੇ ਵੀ ਜਾਣਾ ਪਵੇਗਾ। ਸੋ ਫਿਲਹਾਲ ਦੇ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਅਪਡੇਟ ਦੇ ਨਾਲ। ਕੈਮਰਾਮੈਨ ਪ੍ਰਿਤਪਾਲ ਦੇ ਨਾਲ Bhupinder Grewal, daily post Punjabi, Brampton, Canada.